ਉਹਨਾਂ ਵੱਲੋਂ ਗਲੀ ਨੰਬਰ 9 ਜਿਹੜੀ ਹੈਗੀ ਆ ਬੱਸ ਸਟੈਂਡ ਚੌਕੀ ਪੈਂਦੀ ਹੈ ਥਾਣਾ ਕੋਤਵਾਲੀ ਦੇ ਏਰੀਆ ਉਸ ਦੇ ਵਿੱਚ ਜਿਹੜੇ ਉਹਨਾਂ ਵੱਲੋਂ ਲੋਕਲ ਪੋਸਟਰ ਲਗਾਏ ਗਏ ਸੀਗੇ ਸਾਡੇ ਵੱਲੋਂ ਸਾਡੀ ਟੀਮ ਵੱਲੋਂ ਤੇ ਮੌਕੇ ਪਰ ਪੁੱਜ ਕੇ ਜਿਹੜੇ ਵੀ ਹਾਲਾਤ ਸੀਗੇ ਉਹਨਾਂ ਤੋਂ ਜਾਣੂ ਉਹਨਾਂ ਤੋਂ ਪੁੱਛਿਆ ਗਿਆ ਉਹਦੇ ਵਿੱਚ ਮੇਨ ਦੋ ਤਿੰਨ ਬੰਦਿਆਂ ਦੇ ਨਾਮ ਉਹਨਾਂ ਨੇ ਸਾਨੂੰ ਦੱਸਿਆ ਇੱਕ ਬੰਦਾ ਤਾਂ ਆਲਰੇਡੀ ਉਹਦੇ ਵਿੱਚੋਂ ਜੇਲ੍ਹ ਦੇ ਵਿੱਚ ਹੈ ਕਿਉਂਕਿ ਪਿੱਛੇ ਹੀ ਐਸੀ ਉਹਦੇ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਸੀਗਾ ਉਹ ਜੁਡੀਸ਼ੀਅਲ ਕਸਟਡੀ ਦੇ ਵਿੱਚ ਬੰਦ ਹੈ ਸੈਕੰਡ ਇੱਕ ਹੋਰ ਬੰਦਾ ਹੈਗਾ ਜਿਹਦੇ ਉੱਪਰ ਉਹਨਾਂ ਨੇ ਮੋਹੱਲਵਾਸੀ ਵੱਲੋਂ ਐਲਿਕੇਸ਼ਨ ਲਗਾਏ ਗਏ ਸੀਗੇ ਜਿਹੜੇ ਉੱਥੇ ਨਸ਼ੇ ਦੀ ਸੇਲ ਕਰਦਾ ਹੈ ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਮੋਹੱਲਵਾਸੀਆਂ ਨਾਲ ਲੜਾਈ ਝਗੜਾ ਵੀ ਕਰਦਾ ਸੋ ਫਿਲਹਾਲ ਸਾਡੀ ਟੀਮ ਵੱਲੋਂ ਜਿਹੜੀ ਹੈਗੀ ਆ ਉਹਨਾਂ ਦੇ ਪੂਰੇ ਸੋਰਸ ਲਾਈਆਂ ਸੀ ਉਹਨਾਂ ਨੂੰ ਜਲਦੀ ਉਧਰ ਰਿਕਵਰੀ ਕਰਕੇ ਉਹਨਾਂ ਨੂੰ ਬੰਦੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਸ਼ਿਕਾਇਤ ਕਰਤਾ ਨੇ ਉਹਨਾਂ ਨੂੰ ਲਗਾਤਾਰ ਆਪਾਂ ਅੰਕੜੇ ਜਿਹੜੇ ਉਹਦੇ ਵਿੱਚ ਜਿਹੜੀ ਧਮਕੀਆਂ ਵਾਲੇ ਜਿਹੜੇ ਬੰਦੇ ਬਾਰੇ ਉਹਨਾਂ ਨੇ ਦੱਸਿਆ ਅਸੀਂ ਉਸ ਬੰਦੇ ਨੂੰ ਜ਼ੀਰੋ ਡਾਊਨ ਕਰ ਲਿਆ ਜਲਦੀ ਹੀ ਉਹਦੇ ਖਿਲਾਫ ਜਿਹੜੀ ਹੈਗੀ ਸਖਤ ਕਚਨ ਅਸੀਂ ਲਵਾਂਗੇ ਤੇ ਬਿਲਕੁਲ ਵੀ ਇਸ ਜੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਜਿਹੜਾ ਬੰਦਾ ਕੋਈ ਕਿਸੇ ਬਾਰੇ ਗਲਤ ਅਨਸਰ ਬਾਰੇ ਦੱਸਦਾ ਹੈ ਤਾਂ ਉਹਨੂੰ ਕੋਈ ਜੇਕਰ ਐਦਾਂ ਧਮਕਾਊਗਾ ਤਾਂ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਉਹਦੇ ਖਿਲਾਫ ਸਖਤ ਕਚਨ ਅਸੀਂ ਲਵਾਂਗੇ ਇਸ ਤਰ੍ਹਾਂ ਵੀ ਪੋਸਟਰ ਲਾਇਆ ਜਾ ਰਿਹਾ ਜੀ ਨਚਾ ਇੱਧਰ ਵੇਖਦਾ ਇਸ ਤਰ੍ਹਾਂ ਦੇਖਦੇ ਹੋ ਦੇਖੋ ਚਲੋ ਦੋ ਚੀਜ਼ਾਂ ਨੇ ਦੋ ਪਹਿਲੂ ਹੁੰਦੇ ਨੇ ਹਰੇਕ ਸਿੱਕੇ ਦੇ ਦੋ ਪਹਿਲੂ ਹੁੰਦੇ ਆ ਜੇਕਰ ਕੋਈ ਚੀਜ਼ ਸੀਗੀ ਉਹਨਾਂ ਨੇ ਸਾਨੂੰ ਦੱਸਿਆ ਇਸ ਅੱਧੇ ਫਰਾਂ ਇਹ ਦੱਸਿਆ ਅਸੀਂ ਉਸ ਤੇ ਐਕਸ਼ਨ ਲਵਾਂਗੇ ਪਰ ਇਸ ਤੋਂ ਇਲਾਵਾ ਵੀ ਜਿਹੜੇ ਹੈਗੇ ਨੇ ਅਸੀਂ ਆਲਰੇਡੀ ਜੇਕਰ ਸਾਨੂੰ ਕੋਈ ਵੈਸੇ ਵੀ ਕੋਈ ਇਨਫੋਰਮੇਸ਼ਨ ਦਿੰਦਾ ਹੈ ਜਦ ਪ੍ਰੈਸ ਰਹੀਂ ਜਾਂ ਸਾਡੇ ਵਟਸਐਪ ਨੰਬਰ ਜਾਰੀ ਕੀਤੇ ਹੋਏ ਨੇ ਉਹਨਾਂ ਰਾਈ ਵੀ ਮੈਸੇਜ ਦਿੰਦਾ ਜਾਂ ਕਨਫਰਮੇਸ਼ਨ ਦਿੰਦਾ ਤਾਂ ਅਸੀਂ ਉਹਦੇ ਤੇ ਵੀ ਐਕਟ ਕਰਦੇ ਆ ਕਾਰਵਾਈ ਕੀਤੀ ਜਾਂਦੀ ਸਾਡੇ ਵੱਲੋਂ ਇਤਾਂ ਦੀ ਗੱਲ ਨਹੀਂ ਹੈਗੀ ਕਿ ਅਸੀਂ ਜੇ ਕੋਈ ਸਾਨੂੰ ਕਿਸੇ ਬਾਰੇ ਦੱਸਦਾ ਤਾਂ ਅਸੀਂ ਮੈਨੂੰ ਲੱਗਣਾ ਕਿ ਸਾਡੇ ਵੱਲੋਂ ਵੀ ਆਪਣਾ ਜਿਹੜੀ ਚਾਹੀ ਬਸਤ ਚਾਹੁੰਦੇ ਹਾਂ ਇਹ ਵੀ ਦੱਸਿਆ ਦੇਗਾ ਨਹੀਂ ਹੋਇਆ ਤਾਂ ਫਿਰ ਰੱਖਣਾ ਨੇ ਦੇਖੋ ਜਿਹੜੇ ਉਹ ਬੰਦੇ ਬਾਰੇ ਦੱਸਿਆ ਉਹਦੇ ਵਿੱਚ ਆਲਰੇਡੀ ਇੱਕ ਬੰਦਾ ਜੇਲ੍ਹ ਦੇ ਵਿੱਚ ਹੈਗਾ ਉਹੀ ਉਸ ਉਹਦੇ ਉੱਪਰ ਵੀ ਸਾਡੇ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ ਪਹਿਲਾਂ ਵੀ ਉਸ ਬੰਦੇ ਦੇ ਉੱਪਰ ਦੋ ਤਿੰਨ ਮੁਕੱਦਮੇ ਦਰਜ ਨੇ ਕਾਰਾ ਚੋਰੀ ਦੇ ਵਿੱਚ ਦਰਜ ਕੀਤੇ ਗਏ ਨੇ ਇੱਕ ਬੰਦਾ ਜਿਹੜਾ ਰਹਿੰਦਾ ਉਸ ਤੇ ਵੀ ਜਲਦੀ ਅਸੀਂ ਜਿਹੜੀ ਹੈ ਐਕਸ਼ਨ ਲੈ ਲਵਾਂਗੇ ਸੋ ਹਰੇਕ ਦਾ ਤਰੀਕਾ ਜਿਹੜਾ ਹੈਗਾ ਵੱਖਰਾ ਵੱਖਰਾ ਹੁੰਦਾ ਕਈ ਵਾਰੀ ਕਿਸੇ ਦਾ ਤਰੀਕਾ ਕਿਸ ਨੂੰ ਪਸੰਦ ਆਉਂਦਾ ਕਈ ਵਾਰੀ ਨਹੀਂ ਆਉਂਦਾ ਬਟ ਫਿਰ ਵੀ ਉਹਨਾਂ ਵੱਲੋਂ ਜਿਹੜੀ ਇਨਫੋਰਮੇਸ਼ਨ ਦਿੱਤੀ ਗਈ ਹੈ ਅਸੀਂ ਉਹਦੇ ਤੇ ਜ਼ਰੂਰ ਐਕਟ ਕਰਾਂਗੇ ਜਿਹੜੇ ਵੀ ਬੰਦੇ ਇਨਵੋਲਵ ਨੇ ਉਸ ਏਰੀਆ ਦੇ ਵਿੱਚ ਨਸ਼ੇ ਦੇ ਵਿੱਚ ਉਹਨਾਂ ਦੇ ਖਿਲਾਫ ਸਖਤੀ ਨਾਲ ਐਕਸ਼ਨ ਲਵਾਂਗੇ ਡੈਫੀਨੇਟਲੀ ਵੀ ਵਿਲ ਪੁਟ ਦੈਮ ਇਨ ਜੇਲ ਬਾਰਸ ਉਹਨਾਂ ਦੇ ਦੋਸ਼ ਲਾਗੇ ਤੇ ਜਿਹੜੇ ਲੜਕੇ ਤਾਂ ਆਉਂਦੇ ਨੇ ਨਾ ਉਹਨਾਂ ਨੂੰ ਰੱਖਦੇ ਹਾਂ ਅੰਦਰ ਇੱਥੇ ਤਾਂ ਕਿ ਪੁਲਿਸ ਮੁਲਾਜ਼ਮ ਵੀ ਇਸ ਚ ਲੈਣਾ ਹੁੰਦਾ ਜੇ ਉਹਨਾਂ ਵੱਲੋਂ ਇਸ ਚ ਦੀ ਅਲੀਗੇਸ਼ਨ ਹੈਗਾ ਤਾਂ ਉਸ ਚ ਨੂੰ ਅਸੀਂ ਵੈਰੀਫਾਈ ਕਰ ਲਵਾਂਗੇ ਜੇਕਰ ਕੋਈ ਬੰਦਾ ਇਸ ਚ ਇਨਵੋਲਵ ਹੈਗਾ ਤਾਂ ਉਹਦੇ ਖਿਲਾਫ ਜਿਹੜਾ ਹੈ ਸਾਡੇ ਵੱਲੋਂ ਵੀ ਅਸੀਂ ਇਸ ਚ ਨੂੰ ਤਾਂ ਬਿਲਕੁਲ ਟੋਲਰੇਟ ਨਹੀਂ ਕਰਾਂਗੇ ਨਾ ਕਿ ਜਿਹੜਾ ਬੰਦਾ ਕੋਈ ਡਰੱਗਸ ਜਿਹੜਾ ਹੈਗਾ ਇਸ ਤਰ੍ਹਾਂ ਬਿਲਕੁਲ ਸਖਤ ਮੈਸੇਜ ਹੈ ਜਿਹੜਾ ਵੀ ਬੰਦਾ ਇਸ ਸੀਰੀਅ ਦੇ ਵਿੱਚ ਇਨਵੋਲ ਹੈ ਉਹਦੇ ਖਿਲਾਫ ਐਕਸ਼ਨ ਜਿਹੜਾ ਹੈਗਾ ਸਖਤ ਹੋਊਗਾ ਹੁਣ ਵਟਸਐਪ ਨੰਬਰ ਤੇ ਜੇ ਕੋਈ ਅਪੀਸ਼ਨ ਦਿੰਦਾਗਾ ਉਹ ਤੇ ਨਾਮ ਗੋਪਨੀਅਤ ਰੱਖਿਆ ਦੈਫੀਨਟਲੀ ਅਸੀਂ ਕਦੇ ਕਿਸੇ ਦਾ ਨਾਮ ਸ਼ੇਅਰ ਨਹੀਂ ਕਰਦੇ ਜਿੱਤੇ ਵਿੱਚ ਕਈ ਵਾਰੀ ਜਿਹੜੇ ਅਸੀਂ ਸਾਡੇ ਵੱਲ ਰਿਕਵਰੀਜ਼ ਹੁੰਦੀਆਂ ਅਸੀਂ ਜਦੋਂ ਪ੍ਰੈਸ মিডিਆ ਨਾਲ ਰੋਬਰੂ ਹੁੰਦੇ ਆ ਉਸ ਰਿਕਵਰੀ ਦੇ ਵਿੱਚ ਵੀ ਅਸੀਂ ਕਦੇ ਨਹੀਂ ਦੱਸਦੇ ਵੀ ਸਾਡਾ ਜਿਹੜਾ ਸੋਰਸ ਸੀਗਾ ਕੀ ਸੀਗਾ ਅਸੀਂ ਬਿਲਕੁਲ ਜਿਹੜੇ ਸਾਡੇ ਵੱਲ ਜਿਹੜੀ ਅਫੇਅਰ ਦਰਜ ਹੁੰਦੀ ਉਹਦੇ ਵਿੱਚ ਵੀ ਅਸੀਂ ਖਾਸ ਮੁਖਬਰ ਖਾਸ ਦੇ ਤੌਰ ਤੇ ਅਸੀਂ ਦਿੰਦੇ ਆ ਕਦੇ ਵੀ ਕਿਸੇ ਦਾ ਨਾਮ ਮੈਂਸ਼ਨ ਨਹੀਂ ਕਰਦੇ ਬਿਲਕੁਲ ਜਿਹੜਾ ਬੰਦਾ ਸਾਨੂੰ ਇਨਫੋਰਮੇਸ਼ਨ ਦਊਗਾ ਉਹਦਾ ਪਹਿਲਾਂ ਵੀ ਅਸੀਂ ਨਾਮ ਜਿਹੜਾ ਹੈਗਾ ਗੁਪਤ ਰੱਖਦੇ ਆ ਫਰਦਰ ਵੀ ਜਿਹੜੇ ਅੱਗੇ ਵੀ ਅਸੀਂ ਗੁਪਤ ਰੱਖਾਂਗੇ ਕਈ ਵਾਰੀ ਜਿਹੜਾ ਲੋਕਾਂ ਵੱਲੋਂ ਸ਼ਿਕਾਇਤ ਵੀ ਆਈ ਹੈ ਕਿ ਇਹਨੇ ਜਦੋਂ ਵੀ ਛਾਪਾ ਮਾਰ ਕੇ ਪੁਰਸ ਮੋੜਦੀ ਹੈ ਜਿਹੜੇ ਨੇ ਜਾਣਕਾਰੀ ਦਿੱਤੀ ਉਹਸ ਕੋਲੋਂ ਹੀ ਪਹਿਲੇ ਹੀ ਉਹ ਧੰਕੀਆਂ ਦੇ ਨਾਂ ਜਾਂਦੇ ਹੈਗੇ ਜੀ ਤੁਸੀਂ ਸਾਡਾ ਨਾਮ ਲਾਇਆ ਉਹ ਕਿੰਨੇ ਕਿੱਥੋਂ ਪਤਾ ਲੱਗਦਾ ਕਈ ਵਾਰੀ ਦੇਖੋ ਆਪਸ ਦੇ ਵਿੱਚ ਲੋਕਾਂ ਦੇ ਆਪਸ ਖੈਬਾਜੀ ਹੁੰਦੀ ਹੈ ਗਵੰਡੀ ਹੈਗੇ ਆ ਦੋਨਾਂ ਦੇ ਆਂਡ ਗਵੰਡ ਚ ਰਹਿੰਦੇ ਆ ਤਾਂ ਕਈ ਵਾਰ ਜਨਰਲਲੀ ਲੋਕਾਂ ਨੂੰ ਸ਼ੱਕ ਹੁੰਦਾ ਵੀ ਹਾਲ ਹੋ ਸਕਦਾ ਹੈ ਇਸ ਬੰਦੇ ਨੇ ਜਿਹੜਾ ਹੈਗਾ ਦੱਸਿਆ ਹੋਵੇ ਸੋ ਬਟ ਸਾਡੇ ਵੱਲੋਂ ਕਿਉਂਕਿ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ ਹੈ ਜਿਹੜੀ ਟੀਮ ਰੀਡਿੰਗ ਪਾਰਟੀ ਹੁੰਦੀ ਹੈ ਸੀ ਉਹਦੇ ਉਹਦੇ ਨਾਲ ਕਦੇ ਵੀ ਸ਼ੇਅਰ ਨਹੀਂ ਕਰਦੇ ਕਿ ਸਾਨੂੰ ਇਸ ਬੰਦੇ ਨੇ ਇਨਫੋਰਮੇਸ਼ਨ ਦਿੱਤੀ ਉਹ ਰੀਡਿੰਗ ਪਾਰਟੀ ਨੂੰ ਪਤਾ ਨਹੀਂ